ਤੁਸੀਂ ਰੋਜ਼ ਅਰਦਾਸ ਦੇ ਵਿੱਚ ਇੱਕ ਬਚਨ ਕਹਿੰਦੇ ਹੋ, ਮਹਾਰਾਜ ਜੀ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਗੁਰਮੁਖਾਂ ਦਾ ਮਿਲਣਾ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ।
ਨਾਮ ਚਿੱਤ ਆਵੇ।
ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਜੋੜਨ ਵਾਲਾ ਮਿਲ ਜਾਵੇ। ਮਿਲਦੇ ਤੇ ਆਪਾਂ ਨੂੰ ਵੀ ਸਵੇਰੋਂ ਲੈ ਕੇ ਸ਼ਾਮ ਤੱਕ ਕਿੰਨੀ ਦੁਨੀਆ, ਕਿੰਨੇ ਲੋਕ, ਜਿੱਦਾਂ ਜਿੱਦਾਂ ਦਾ ਕਿਸੇ ਦਾ ਮਹਿਕਮਾ ਹੈ, ਜਿੱਦਾਂ ਜਿੱਦਾਂ ਦਾ ਕਿਸੇ ਦਾ ਵਰਤ ਵਰਤਾਰਾ ਹੈ, ਮਿਲਦੇ ਹੀ ਨੇ ਸਾਰੇ ਆਪਾਂ ਨੂੰ। ਇੱਕ ਆਪਣੀ ਜ਼ਿੰਦਗੀ ਦਾ ਤਜਰਬਾ ਕਰਕੇ ਦੇਖਿਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਿਆਂ ਨੂੰ ਮਿਲੇ, ਰਾਤੀ ਸੌਣ ਤੋਂ ਪਹਿਲਾਂ 2 ਮਿੰਟ ਲਾ ਕੇ ਆਪਣੇ ਦਿਮਾਗ ਦੇ ਵਿੱਚ ਇੱਕ ਵਿਚਾਰ ਕਰਨੀ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਿਆਂ ਨੂੰ ਮਿਲੇ ਆ, ਉਹਨਾਂ ਵਿੱਚੋਂ ਜੱਗ ਦੇ ਪਿਆਰੇ ਕਿੰਨੇ ਸਨ ਤੇ ਰੱਬ ਦੇ ਪਿਆਰੇ ਕਿੰਨੇ ਸਨ। ਸੰਸਾਰ ਦੀ ਵਿਹਾਰ ਦੀ ਗੱਲ ਕਰਨ ਵਾਲੇ ਕਿੰਨੇ ਮਿਲੇ ਤੇ ਨਿਰੰਕਾਰ ਦੀ ਗੱਲ ਕਰਨ ਵਾਲੇ ਕਿੰਨੇ ਮਿਲੇ। ਨਿਰਣਾ ਕਰ ਲਿਓ। ਇੱਕ ਹਫਤਾ, 10 ਦਿਨ, 2 ਹਫ਼ਤੇ ਇੱਕ ਡਿਟੇਲ ਆਪਣੇ ਦਿਮਾਗ ਵਿੱਚ ਬਣਾਈ ਜਾਇਓ। 10-15 ਦਿਨੀ ਤੁਸੀਂ ਇੱਕ ਨਿਰਣਾ ਕਰੋਗੇ, ਇੱਕ ਰਿਜ਼ਲਟ ਕੱਢੋਗੇ। ਰੱਬ ਦਾ ਪਿਆਰਾ ਤਾਂ ਕੋਈ ਕੋਈ ਮਿਲਿਆ, ਸੰਸਾਰ ਦੇ ਪਿਆਰੇ ਤਾਂ ਬਥੇਰੇ ਮਿਲੇ। ਸੰਸਾਰ ਦੀਆਂ ਗੱਲਾਂ ਕਰਨ ਵਾਲੇ, ਵਿਹਾਰ ਦੀਆਂ ਗੱਲਾਂ ਕਰਨ ਵਾਲੇ, ਕਾਰੋਬਾਰ ਦੀਆਂ ਗੱਲਾਂ ਕਰਨ ਵਾਲੇ ਤੇ ਬਥੇਰੇ ਮਿਲਦੇ ਨੇ। ਰੱਬ ਦਾ ਪਿਆਰਾ, ਰੱਬ ਦੀ ਗੱਲ ਕਰਨ ਵਾਲਾ, ਟੁੱਟੀ ਹੋਈ ਸੁਰਤ ਨੂੰ ਸ਼ਬਦ ਨਾਲ ਜੋੜਨ ਵਾਲਾ, ਕਿਸੇ ਦੇ ਟੁੱਟੇ ਹੋਏ ਨੇਮ ਨੂੰ ਦੁਬਾਰਾ ਬਣਾ ਦੇਣ ਵਾਲਾ, ਕਿਸੇ ਨੂੰ ਨਿਤਨੇਮ ਦੀਆਂ ਲਗਨ ਲਾਉਣ ਵਾਲਾ, ਕਿਸੇ ਨੂੰ ਗੁਰੂ ਘਰ ਨਾਲ ਜੋੜਨ ਵਾਲਾ ਤਾਂ ਕੋਈ ਮਿਲਦਾ ਜੀ, ਕੋਈ ਕੋਈ ਜਨ ਹਰ ਸਿਉ ਦੇਵੈ ਕੋਈ ਕੋਈ ਹੁੰਦਾ ਜਿਹੜਾ ਜੁੜਿਆ ਹੋਵੇ ਤੇ ਦੂਜੇ ਨੂੰ ਜੋੜਨ ਦੀ ਇੱਛਾ ਰੱਖੇ।
ਜੋਰ।
ਉਹਨਾਂ ਦੇ ਮਿਲਾਪ ਵਾਸਤੇ ਤੇ ਅਰਦਾਸਾਂ ਕਰਨੀਆਂ ਪੈਂਦੀਆਂ ਨੇ, ਸੱਚੇ ਪਾਤਸ਼ਾਹ ਆਪਣੇ ਪਿਆਰਿਆਂ ਦਾ ਮੇਲਾ ਬਖਸ਼ਿਓ, ਜਿਨ੍ਹਾਂ ਦੇ ਮਿਲਣ ਕਰਕੇ ਤੇਰੇ ਦਰ ਦੀ ਮੱਤ ਆਵੇ, ਤੇਰੇ ਦਰ ਦੀ ਸੋਝੀ ਆਵੇ। ਜਿਹੜੇ ਜੁੜੇ ਹੋਏ ਨੇ, ਮਿਲਿਆ ਮਿਲਿਆ ਨਾ ਮਿਲਿਆ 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 ਜੇ ਹੋਏ। ਜਿਹੜਾ ਸੰਸਾਰ ਦੇ ਵਿੱਚ ਆਪਣੀ ਬਿਰਤੀ ਨੂੰ ਮੇਲੀ ਬੈਠਾ, ਇਹੋ ਜਿਹੇ ਨਾ ਮਿਲਣ। ਜਿਹੜੇ ਵਾਹਿਗੁਰੂ ਤੇਰੇ ਦਰ ਦੀ ਸੋਝੀ ਲਈ ਬੈਠੇ ਐ, ਤੇਰੇ ਨਾਲ ਮਿਲੇ ਬੈਠੇ ਐ, ਉਹਨਾਂ ਦਾ ਮਿਲਾਪ ਕਰਾਇਓ। ਰੋਜ਼ ਬੇਨਤੀ ਕਰਦੇ ਆ ਆਪਾਂ ਸਾਰੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਜੀ ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ
ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਉਹ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਮੇਲੀ ਉਹਨਾਂ,
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ, ਮੇਲੀ ਉਹਨਾਂ,
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਆਪਣੇ ਦਰ ਦੇ ਬਖਸ਼ਿਆਂ ਹੋਇਆਂ ਦਾ ਮੇਲ ਕਰਾਇਓ। ਭਾਗਾਂ ਦੇ ਨਾਲ ਰੱਬ ਦੇ ਪਿਆਰੇ ਜੁੜੇ ਹੋਏ ਮਿਲਦੇ ਨੇ।